ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਕਰੋ ਦਰਸ਼ਨ ਭਾਈ ਅਦਲੀ ਸਾਹਿਬ ਜੀ ਦੇ, ਜਿੱਥੇ ਬਾਬਾ ਬਿਧੀ ਚੰਦ ਜੀ ਚੋਰ ਤੋਂ ਸਾਧ ਬਣੇ ਸੀ। ਵਾਹਿਗੁਰੂ ਜੀ, ਪੂਰੇ ਗੁਰਦੁਆਰੇ ਦੇ ਦਰਸ਼ਨ ਵੀਡੀਓ ਵਿੱਚ ਜੀ, ਪੂਰੀ ਵੀਡੀਓ ਦੇਖ ਕੇ ਜਾਇਓ ਜੀ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਨਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ।
ਗੁਰਮੀਤ ਕੌਰ ਬੇਬੇ ਅਮਰੀਕਾ ਵਿੱਚ ਹੈ। ਸੱਚੇ ਪਾਤਸ਼ਾਹ ਕਿਸਾਨ ਸੰਘਰਸ਼ ਕਮੇਟੀ ਦੇ ਆਗੂ ਜਥੇਦਾਰ ਬੁੱਧ ਸਿੰਘ ਜੀ ਵਾਲੇ, ਉਹਨਾਂ ਵੱਲੋਂ ਬਹੁਤ ਸਾਰਾ ਪਿਆਰ ਕਰੇਗਾ। ਸੱਚੇ ਪਾਤਸ਼ਾਹ ਚੜ੍ਹਦੀ ਕਲਾ। ਰਮਨ ਸਿੰਘ ਵਾਲਾ ਮਿਲ ਜਾਵੇ, ਸੱਚਾ ਪਾਤਸ਼ਾਹ ਕਿਰਪਾ ਕਰੇ। ਹਰਜਿੰਦਰ ਸਿੰਘ ਜੀ ਮੈਂਬਰ ਸਾਹਿਬ ਗੁੜਗਾਉਂ ਤੋਂ 200 ਰੁਪਏ ਜਥੇ ਨਾਲ ਸੱਚੇ ਪਾਤਸ਼ਾਹ। ਸਲਮਾਨ ਸਿੰਘ ਜੀ ਫੌਜੀ ਸਾਹਿਬ, ਉਹਨਾਂ ਵੱਲੋਂ 200 ਰੁਪਇਆ ਜਥੇ ਨਾਲ ਸੱਚੇ ਪਾਤਸ਼ਾਹ। ਮਹਾਨ ਜਰਨੈਲ ਸੰਤ ਬਾਬਾ ਜਰਨੈਲ ਸਿੰਘ ਸਾਹਿਬ ਉਹਨਾਂ ਦੇ ਨਾਂ ਤੋਂ 100 ਰੁਪਇਆ ਜਥੇ ਦੇ ਨਾਮ ਤੇ।
ਇੱਕ।
ਕੀ ਭੁਗਤਾਈ, ਆਤੇ ਨਾਤੇ ਕੇ ਨਾਉ, ਕੌ ਸੇ ਅਕਲ ਤੇ ਰਹੇ ਹਿਆਉ। ਧੂਪ ਸਾਜੀ ਸਮ ਕਰ ਸਾਹੀ, ਤਾ ਨਾਨਕ ਆਖੇ ਗੁਰ ਕੋ ਕਹਾਏ। ਕੋਈ ਆਖੀਐ ਜਿਥੁ ਹਰਿ ਜਾਤਾ, ਮਾਨਸ ਦੇ ਗੁਰ ਬਚਨੀ ਪਾਈਆ, ਸਭ ਆਤਮ ਰਾਮ ਪ੍ਰਸਾਦਾ। ਬਾਹਰ ਮੂਲ ਨ ਖੋਜੀਐ, ਕਰਮਾਈ ਵਿਧਾਤਾ। ਮਨਮੁਖ ਮੰਦਰ ਕੀ ਸਾਰ ਨ ਜਾਣਨੀ, ਤਿਨੇ ਜਨਮ ਗਵਾਤਾ। ਸਭ ਏਕ ਵਰਤਤ ਗੁਰ ਸਬਦੀ ਪਾਇਆ ਜਾਈ। ਵਾਹ ਸੱਚੇ ਪਾਤਸ਼ਾਹ, ਤੂੰ ਸੱਚੀ ਨਾਈ। ਤੂੰ ਸੁਣੈ ਮੂਰਖ ਕਾ ਕਹਿਣਾ, ਮੂਰਖ ਕੇ ਕਿਆ ਲਖਣਾ ਹੈ, ਕਿਆ ਮੂਰਖ ਕਾ ਕਰਨਾ ਹੈ। ਮੂਰਖ ਹੋ ਜੇ ਮੁਕਤ ਹੈ, ਅਹੰਕਾਰੀ ਮਰਨਾ ਹੈ। ਇਤ ਕਮਾਣੇ ਸਦਾ ਦੁੱਖ, ਦੁੱਖ ਹੀ ਮਹਿ ਨਾ। ਹੋਤੀ ਆਈ ਜਾਈ, ਆਉਣ ਜਾਣ ਕੁਦਰੀ, ਪੂਰੀ ਕਰੀ। ਨਾਨਕ ਦੁਖੀਆ ਸਭ ਸੰਸਾਰ, ਮਨੇ ਨਾਉ ਕੋਈ ਨ ਜਾਏ, ਕੋਈ ਕਰਮ ਨ ਵੇਖੇ ਲਾਏ, ਮਹਾਂਗਾ ਦੂਜਾ, ਜਾ ਕਾ ਕਰਤ ਮੰਨਿਐ, ਸਭ ਕਾ ਭਾਗੈ, ਨਾਨਕ ਮੰਨੈ ਮੰਨੀਐ, ਸੁਖੀ ਮੁਕਤੀ ਤਾਰੀ। ਪੌੜੀ। ਪਾਈਆ ਕੋਈ ਨੀਂਦ, ਸਭ ਪਾਈਆ, ਕਮੇ ਦੁਖ ਗੁਰਮੁਖ ਪ੍ਰਗਟਾਈਆ।
ਬਣਾ ਬਣੂ ਲਈਦਾ ਭਰਾ।
ਹਾਂ।